ਮਤਲਬ ਨਹੀਂ ਆਉਂਦੇ ਦਫ਼ਤਰ ਕਾਂਗਰਸ ਦਾ ਸੀ। ਵੀਰ, ਗੱਲ ਸੁਣ ਤੇ ਮੈਂ ਸਾਰਿਆਂ ਨੂੰ ਜਾਣਦਾ।
ਤੁਹਾਡੇ ਕੁਝ ਆਪਣੇ ਹੀ ਵਰਕਰ ਆਪਸ ਵਿੱਚ ਲੜਨ ਲੱਗ ਪਏ। ਉਹ ਕਹਿਣ ਲੱਗ ਪਏ ਕਿ ਸਾਨੂੰ ਪੱਚੀ ਪੱਚੀ ਹਜ਼ਾਰ ਰੁਪਇਆ ਨਹੀਂ ਦਿੱਤਾ, ਕਿ ਆਮ ਲੋਕਾਂ ਨੂੰ ਪੱਚੀ ਪੱਚੀ ਹਜ਼ਾਰ ਰੁਪਇਆ ਦਿੱਤਾ, ਕਿ ਅਸੀਂ ਇਹਨਾਂ ਲੋਕਾਂ ਲਈ ਖੜ੍ਹੇ ਹਾਂ। ਸਾਡਾ ਕੈਮਰਾ ਵੀ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਤੁਹਾਡੇ ਸਾਹਮਣੇ। ਇੰਨੇ ਸਾਲ ਦੇ ਵਰਕਰ ਹੈ, ਤੁਹਾਨੂੰ ਪੁੱਛਿਆ ਤੱਕ ਨਹੀਂ?
ਨਹੀਂ ਜੀ ਨਹੀਂ, ਕਦੀ ਨਹੀਂ ਪੁੱਛਿਆ। ਚਾਪਲੂਸਾਂ ਨੂੰ ਪੁੱਛਦੀ ਦੁਨੀਆ, ਜਿਹੜੇ ਮਿਹਨਤ ਕਰਨ ਵਾਲੇ ਆ ਉਹਨਾਂ ਨੂੰ ਥੋੜ੍ਹਾ ਪੁੱਛਦੇ ਅੱਜ ਕੱਲ੍ਹ।
ਮਹੀਨਿਆਂ ਦੇ ਵਿੱਚ ਆ ਕੇ ਇੰਨੀਆਂ ਗ੍ਰਾਂਟਾਂ ਵੰਡੀਆਂ ਨੇ, ਇਸ ਤੋਂ ਪਹਿਲਾਂ ਕਿਉਂ ਨਹੀਂ ਕੀਤੇ ਜਾ ਰਹੇ ਸੀ ਕੰਮ? ਮੈਂ ਵਿਪਨ ਅਰੋੜਾ। ਅੱਜ ਸਾਡੇ ਹਲਕੇ 'ਚ ਰਕੇਸ਼ ਪਾਂਡੇ ਸਕੂਲਾਂ ਦਾ ਦੌਰਾ ਕਰਨ ਆਏ ਨੇ, ਨੀਂਹ ਪੱਥਰ ਰੱਖਣ ਆਏ ਨੇ, ਵੱਡੀਆਂ ਵੱਡੀਆਂ ਗ੍ਰਾਂਟਾਂ ਦੇਣ ਆਏ ਆ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਂਡੇ ਸਾਹਿਬ ਜੀ, ਤੁਸੀਂ ਅੱਜ ਸਤਾਸੀ ਨੰਬਰ ਵਾਰਡ 'ਚ ਆਏ ਹੋ, ਕਿੰਨੀ ਕੁ ਗ੍ਰਾਂਟ ਤੇ ਕਿੰਨੀ ਕਿੰਨੂੰ ਕਿਹੜੀ ਕਿਹੜੀ ਗ੍ਰਾਂਟ ਦੇ ਕੇ ਜਾ ਰਹੇ ਹੋ?
ਵਾਰਡ ਨੰਬਰ ਸਤਾਸੀ ਦੇ ਵਿੱਚ ਅੱਜ ਅਸੀਂ ਸਰਕਾਰੀ ਪ੍ਰਾਇਮਰੀ ਸਕੂਲ, ਸਮਾਰਟ ਸਕੂਲ ਕਾਰਾਬਾਰਾ ਦੀ ਬਿਲਡਿੰਗ ਦੇ ਵਾਸਤੇ ਤਕਰੀਬਨ ਸੱਠ ਲੱਖ ਰੁਪਏ ਦੀ ਗ੍ਰਾਂਟ ਜੋ ਕੌਂਸਲਰ ਬੀਬੀ ਕੁਲਵੰਤ ਕੌਰ ਜੀ ਦੇ ਯਤਨਾਂ ਸਦਕਾ ਅਸੀਂ ਸਾਰੀ ਮੁਹੱਈਆ ਕਰਾਈ ਹੈ, ਕਿਉਂਕਿ ਸਾਡੇ ਇਸ ਸਕੂਲ ਦੀ ਹਾਲਤ ਬਹੁਤ ਹੀ ਜ਼ਿਆਦਾ ਜਗ੍ਹਾ ਦੇ ਵਿੱਚ ਖਰਾਬ ਸੀਗੀ, ਪਰ ਉਸ ਦੇ ਬਾਵਜੂਦ ਮੈਂ ਸਟਾਫ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਫਿਰ ਵੀ ਬੱਚਿਆਂ ਨੂੰ ਬੜੀ ਅੱਛੀ ਤਰੀਕੇ ਦੇ ਨਾਲ ਸਿੱਖਿਆ ਦੇਣ ਦੀ ਕੋਸ਼ਿਸ਼ ਕੀਤੀ ਔਰ ਦਿੱਤੀ ਵੀ। ਔਰ ਸਾਡੀ ਸ਼ੁਰੂ ਤੋਂ ਹੀ ਕੋਸ਼ਿਸ਼ ਸੀਗੀ ਕਿ ਕੌਂਸਲਰ ਹੰਸਰਾਜ ਜੀ, ਜੋ ਮੈਡਮ ਦੇ ਹਸਬੈਂਡ ਨੇ, ਉਹਨਾਂ ਦੇ ਯਤਨ ਸਦਕਾ ਅਸੀਂ ਇਸ ਸਕੂਲ ਨੂੰ ਅੱਜ ਸਮਾਰਟ ਸਕੂਲ ਦੇ ਰੂਪ ਦੇ ਵਿੱਚ ਬਦਲਣ ਲਈ ਤਤਪਰ ਹੋਏ ਹਾਂ ਔਰ ਆਸ ਕਰਦੇ ਹਾਂ ਕਿ ਇਸੇ ਤਰੀਕੇ ਦੇ ਨਾਲ ਜਿਸ ਤਰ੍ਹਾਂ ਅਸੀਂ ਅੱਜ ਆਪਣੇ ਕੌਂਸਟੀਚੁਐਂਸੀ ਦੇ, ਮੈਂ ਸਮਝਦਾ ਕਿ ਆਪਣੇ ਸਕੂਲਾਂ ਦੇ ਵਾਸਤੇ ਮੇਰੀ ਪਹਿਲ ਦੇ ਆਧਾਰ ਦੇ ਉੱਤੇ ਇਹ ਕੋਸ਼ਿਸ਼ ਹੈ। ਜਿਸ ਤਰ੍ਹਾਂ ਛਾਉਣੀ ਮੁਹੱਲੇ ਦੇ ਵਿੱਚ ਅਸੀਂ ਪ੍ਰਾਇਮਰੀ ਸਕੂਲ ਦੀ ਬਿਲਡਿੰਗ ਪੂਰੀ ਦੀ ਪੂਰੀ ਨਵੀਂ ਬਣਾਈ ਹੈ ਪਿਛਲੇ ਦਿਨਾਂ ਦੇ ਅੰਦਰ, ਉਹਨੂੰ ਕੰਪਲੀਟ ਕੀਤਾ ਹੈ ਔਰ ਬੱਚਿਆਂ ਦੇ ਹੁਣ ਉੱਥੇ ਡੇ ਨਾਈਟ ਕਲਾਸਿਸ ਚੱਲਦੀਆਂ ਨੇ, ਸਵੇਰੇ ਔਰ ਸ਼ਾਮ ਦੀਆਂ। ਵੱਡੇ ਬੱਚੇ ਸ਼ਾਮ ਨੂੰ ਆਉਂਦੇ ਨੇ, ਛੋਟੇ ਬੱਚੇ ਸਵੇਰੇ ਪੜ੍ਹ ਕੇ ਜਾਂਦੇ ਨੇ। ਔਰ ਇਹੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਅਸੀਂ ਆਪਣੇ ਬੱਚਿਆਂ ਨੂੰ ਸਿੱਖਿਆ ਦੇ ਸਕੀਏ, ਅੱਛਾ ਨਾਗਰਿਕ ਬਣਾ ਸਕੀਏ ਔਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਅੱਛੇ ਨਾਗਰਿਕ ਬਣ ਕੇ ਆਪਣੇ ਦੇਸ਼ ਦੀ ਸੇਵਾ ਕਰ ਸਕੀਏ।
ਪਾਂਡੇ ਸਾਹਿਬ ਜੀ, ਸਾਰੀਆਂ ਪਾਰਟੀਆਂ ਚੋਣ ਮੈਦਾਨ ਦੇ ਵਿੱਚ ਉਤਰ ਚੁੱਕੀਆਂ, ਕਾਂਗਰਸ, ਅਕਾਲੀ ਦਲ, ਬੀਜੇਪੀ, ਤੁਹਾਡਾ ਮੁਕਾਬਲਾ ਕਿਸ ਪਾਰਟੀ ਨਾਲ ਰਹੇਗਾ ਜੀ?
ਇਹ ਤਾਂ ਪਾਰਟੀ ਦੱਸੂਗੀ ਕਿਹੜੇ ਕਿਹੜੇ ਕੈਂਡੀਡੇਟ ਆਉਂਦੇ ਨੇ, ਮੈਂ ਮੈਂ ਕੀ ਇਸ ਗੱਲ ਦਾ ਦੱਸ ਸਕਦਾ।
ਨਹੀਂ, ਤੁਹਾਡੀ ਟੱਕਰ ਕਿਹੜੀ ਪਾਰਟੀ ਨਾਲ ਹੋ ਸਕਦੀ? ਆਮ ਆਦਮੀ ਪਾਰਟੀ ਨਾਲ, ਅਕਾਲੀ ਦਲ ਨਾਲ, ਬੀਜੇਪੀ ਨਾਲ? ਫਿਰ ਵੀ
ਦੇਖੋ, ਅੱਜ ਤੱਕ ਤਾਂ ਕਾਂਗਰਸ ਔਰ ਬੀਜੇਪੀ ਦਾ ਇੱਥੇ ਫਾਈਟ ਰਹੀ ਹੈਗੀ ਸ਼ੁਰੂ ਦਿਨ ਤੋਂ। ਜਦੋਂ ਵੀ ਆਪਾਂ ਦੇਖੀਏ ਪੁਰਾਣੇ ਸਮੇਂ ਦੇ ਵਿੱਚ, ਜਦੋਂ ਲਾਲ ਸਰਦਾਰੀ ਲਾਲ ਕਪੂਰ ਜੀ ਇਸ ਇਲਾਕੇ ਦੇ ਐਮ ਐਲ ਏ ਹੁੰਦੇ ਸਨ, ਸਾਡੇ ਫਰੀਡਮ ਫਾਈਟਰ, ਔਰ ਦੂਸਰੇ ਲੋਕ ਵੀ ਜਦੋਂ ਜੋ ਵੀ ਆਏ ਨੇ, ਹਮੇਸ਼ਾ ਸਟੇਟ ਵੇ ਆਪਣੇ ਸ਼ਹਿਰ ਦੇ ਵਿੱਚ ਕਾਂਗਰਸ ਔਰ ਬੀਜੇਪੀ ਦੀ ਫਾਈਟ ਰਹੀ ਹੈ। ਅੱਜ ਹਾਲਾਤ ਅਲੱਗ ਤਰ੍ਹਾਂ ਦੇ ਨੇ ਔਰ ਕਈ ਤਰ੍ਹਾਂ ਦੇ ਕਈ ਪਾਰਟੀਆਂ ਆਈਆਂ ਨੇ, ਕਈ ਤਰ੍ਹਾਂ ਦੇ ਲੋਕ ਆਏ ਨੇ ਵੱਖ-ਵੱਖ ਜਗ੍ਹਾ ਤੋਂ, ਵੱਖ-ਵੱਖ ਤਰੀਕਿਆਂ ਦੇ ਨਾਲ। ਕੋਈ ਕਿਤੋਂ ਛਾਲ ਮਾਰ ਕੇ ਆਇਆ, ਕੋਈ ਕਿਤੋਂ ਚੱਲ ਕੇ ਆਇਆ। ਤੋ ਇਹ ਕਹਿ ਨਹੀਂ ਸਕਦੇ, ਹਾਲਾਤ ਦੱਸਣਗੇ, ਲੋਕ ਦੱਸਣਗੇ ਆਪਣਾ ਨਜ਼ਰੀਆ ਕਿ ਕਿਸ ਨੂੰ ਕਿਸ ਤਰੀਕੇ ਦੇ ਨਾਲ ਉਹ ਲੈਂਦੇ ਨੇ ਜਾਂ ਕਿਸ ਨੂੰ ਲਾਈਕ ਕਰਦੇ, ਛਾਲਾਂ ਮਾਰਨ ਵਾਲੇ ਲੋਕਾਂ ਨੂੰ ਲਾਈਕ ਕਰਨਗੇ ਜਾਂ ਕਾਂਗਰਸ ਦੇ ਇੱਕ ਸੇਵਾਦਾਰ ਨੂੰ ਮੌਕਾ ਦੇਣਗੇ।
ਮਹੀਨਿਆਂ ਦੇ ਵਿੱਚ ਆ ਕੇ ਇੰਨੀਆਂ ਗ੍ਰਾਂਟਾਂ ਵੰਡੀਆਂ ਨੇ, ਇਸ ਤੋਂ ਪਹਿਲਾਂ ਕਿਉਂ ਨਹੀਂ ਕੀਤੇ ਜਾ ਰਹੇ ਸੀ ਕੰਮ?
ਨਹੀਂ, ਇਸ ਤੋਂ ਪਹਿਲਾਂ ਵੀ ਹੋ ਰਹੇ ਸੀਗੇ ਜੀ। ਮੈਂ ਜਿਸ ਤਰ੍ਹਾਂ ਦੱਸਿਆ ਉਹਨੂੰ, ਛਾਉਣੀ ਮੁਹੱਲੇ ਵਾਲਾ ਸਕੂਲ ਅਸੀਂ ਇਸ ਤੋਂ ਪਹਿਲਾਂ ਦਾ ਹੀ ਬਣਾਇਆ ਹੈ। ਇਹ ਤਾਂ ਟਾਈਮ ਸਿਰ ਜਿਸ ਤਰ੍ਹਾਂ ਜਿਸ ਤਰ੍ਹਾਂ ਪ੍ਰੋਸੈਸਿੰਗ ਹੋ ਹੋ ਜਾਂਦੀ ਆ। ਇਹ ਗ੍ਰਾਂਟਸ ਸਾਰੀਆਂ ਬ- ਕੈਪਟਨ ਸਾਹਿਬ ਵੇਲੇ ਵੀ ਚੱਲੀਆਂ ਤੇ ਚੰਨੀ ਜੀ ਨੇ ਆ ਕੇ ਹੁਣ ਸਾਡੇ ਚੀਫ ਮਿਨਿਸਟਰ ਸਾਹਿਬ ਨੇ ਰਿਲੀਜ਼ ਕੀਤੀਆਂ ਨੇ। ਟਾਈਮ ਤਾਂ ਪ੍ਰੋਸੈਸਿੰਗ ਦੇ ਵਿੱਚ ਲੱਗਦਾ ਹੈਗਾ, ਉਦੋਂ ਵੀ ਚੱਲ ਰਿਹਾ ਸੀਗਾ, ਸ਼ਾਇਦ ਤੁਹਾਡੇ ਨੋਟਿਸ ਵਿੱਚ ਨਾ ਆਇਆ ਹੋਵੇ, ਮੈਂ ਕਹਿ ਸਕਦਾ।
ਨਹੀਂ ਪਾਂਡੇ ਸਾਹਿਬ ਜੀ, ਮੈਂ ਵੀ ਇਸ ਹਲਕੇ ਦਾ ਵਾਂ, ਮੈਂ ਵੀ ਇਸ ਵਾਰਡ ਦਾ ਵਾਂ, ਮੈਂ ਵੀ ਦੇਖਿਆ ਵਾ, ਪਰ ਮੈਂ ਤਾਂ ਦੇਖਿਆ ਨਹੀਂ ਆ ਚੀਜ਼ਾਂ।
ਮੈਂ ਤਾਂ ਦੱਸ ਰਿਹਾ ਵੀ ਸ਼ਾਇਦ ਤੁਹਾਡੇ ਨੋਟਿਸ ਵਿੱਚ ਨਾ ਆਇਆ ਹੋਵੇ। ਪ੍ਰੋਸੈਸਿੰਗ ਇਹ ਸਾਰੀ ਚੱਲਦੀ ਸੀਗੀ। ਜਿਸ ਤਰ੍ਹਾਂ ਪ੍ਰੋਸੈਸ ਹੋ ਕੇ ਕੰਮ ਪੂਰਾ ਹੁੰਦਾ ਹੈਗਾ, ਉਸੇ ਤਰੀਕੇ ਨਾਲ ਚਾਹੇ ਗ੍ਰਾਂਟ ਹੋਵੇ ਦਾ ਕੰਮ ਹੋਵੇ, ਚਾਹੇ ਸਕੂਲ ਦੇ ਕੋਈ ਹੋਰ ਬਿਲਡਿੰਗ ਹੋਵੇ, ਜਾਂ ਜਿਸ ਵੀ ਇਲਾਕੇ ਵਿੱਚ ਜਿਸ ਤਰੀਕੇ ਦੀ ਜ਼ਰੂਰਤ ਹੈਗੀ ਆ, ਉਹ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਉੱਥੇ ਟਾਈਮ ਸਿਰ ਪਹੁੰਚ ਜਾਵੇ।
ਵੋਟਾਂ ਦੇ ਵਿੱਚ ਨੌਜਵਾਨ ਨੂੰ, ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਇਹੀ ਸੰਦੇਸ਼ ਹੈ ਕਿ ਸਹੀ ਤਰੀਕੇ ਦੇ ਨਾਲ ਸਹੀ ਪਾਰਟੀ ਨੂੰ, ਸਹੀ ਕੈਂਡੀਡੇਟ ਨੂੰ ਆਪਣੀ ਵੋਟ ਪਾਉਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਜਣੇ ਮਿਲ ਕੇ ਸਹੀ ਤਰੀਕੇ ਦੇ ਨਾਲ ਆਪਣੀ ਇਸ ਸਟੇਟ ਦੀ ਸੇਵਾ ਕਰ ਸਕੀਏ। ਮਤਲਬ ਨਹੀਂ ਆਉਂਦੇ ਆਪਣੀ ਗੱਲ ਸੁਣ ਤਾਂ ਮੈਂ ਸਾਰਿਆਂ ਨੂੰ ਜਾਣਦਾ।
ਕੀ ਹੋਗਾ ਪਾਂਡੇ ਸਾਹਿਬ ਨਾਲ ਐਡੀ ਜਿਹੜੀ ਤੁਹਾਡੀ ਬਹਿਸ ਹੋਈ ਹੈ ਕਿ ਤੁਸੀਂ ਕਹਿ ਕਹਿ ਕੇ ਅਸੀਂ ਇੰਨੀ ਮਿਹਨਤ ਕੀਤੀ ਹੈ ਤੇ ਪਾਂਡੇ
ਔਰ ਸਾਰਾ ਅਸੀਂ ਸਾਰੀ ਜ਼ਿੰਦਗੀ ਹੋ ਗਈ, ਚਾਲੀ ਪੰਤਾਲੀ ਸਾਲ ਹੋ ਗਏ ਘੱਟੋ ਘੱਟ ਸਾਡੇ ਬਹੱਤਰ ਤੋਂ ਸਾਨੂੰ ਲੱਗਿਆ ਨੂੰ ਪਾਰਟੀ ਦੀ ਸੇਵਾ ਕਰਦਿਆਂ ਨੂੰ। ਅੱਜ ਕੋਈ ਐਸੇ ਬੰਦੇ ਨੇ ਇੱਥੇ ਅਨਸਰ ਜਿਹੜੇ ਕਾਂਗਰਸ ਦੇ ਦਫ਼ਤਰ ਦੇ ਨਾਂ ਤੇ, ਵਾਰਡ ਦੇ ਦਫ਼ਤਰ ਦੇ ਨਾਂ ਤੇ ਉੱਥੇ ਮਕਾਨ ਖਾਲੀ ਕਰਦੇ ਪੱਚੀ ਲੱਖ ਰੁਪਏ ਲੈ ਕੇ ਚਲੇ ਗਏ, ਜਿਹੜੇ ਅੱਜ ਕੱਲ੍ਹ ਦੇ ਵਾਰਡ ਦੇ ਪ੍ਰਧਾਨ ਬਣਾ ਸ਼ਤਰੂਘਨ ਕੁਮਾਰ ਜੀ ਹੈਂ। ਅੱਜ ਇਹ ਲੋਕ ਇਦਾਂ ਦੇ ਬੰਦਿਆਂ ਦੀ ਇੱਜ਼ਤ ਕਰਦੇ, ਇਹ ਇਦਾਂ ਦੇ ਚੋਰਾਂ ਨੂੰ ਅੱਗੇ ਲਾਇਆ ਹੋਇਆ ਹੈਂ।
ਜਿਹੜੇ ਵਾਰਡ ਦੇ ਪ੍ਰਧਾਨ ਬਣਾਏ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਉਹ ਅਸੀਂ ਕੀ ਕਹਿੰਦੇ, ਅਸੀਂ ਕਹਿੰਦੇ ਬੱਗੇ ਦੀ ਲਹਿਰ ਹੈ, ਬੱਗਾ ਜਿੱਤੂ ਐਤਕੀ। ਐਵੇਂ ਹੀ ਨੱਠੇ ਭੱਜੇ ਫਿਰਦੇ ਹੁਣ ਪੰਜਾਂ ਸਾਲਾਂ ਬਾਅਦ ਆ ਗਏ।
ਇੰਨੇ ਸਾਲ ਦੇ ਵਰਕਰ ਹੈ, ਤੁਹਾਨੂੰ ਪੁੱਛਿਆ ਤੱਕ ਨਹੀਂ?
ਨਹੀਂ ਜੀ ਨਹੀਂ, ਕਦੀ ਨਹੀਂ ਪੁੱਛਿਆ। ਚਾਪਲੂਸਾਂ ਨੂੰ ਪੁੱਛਦੀ ਦੁਨੀਆ, ਜਿਹੜੇ ਮਿਹਨਤ ਕਰਨ ਵਾਲੇ ਆ, ਉਹਨਾਂ ਨੂੰ ਥੋੜਾ ਪੁੱਛਦੇ ਅੱਜ ਕੱਲ੍ਹ। ਬਾਕੀ ਜਿਹੜੇ ਗ- ਹੁਣ ਚੈੱਕ ਦਿੱਤੇ ਜਿਹੜੇ ਵੀਹ ਵੀਹ ਹਜ਼ਾਰ ਲੋਕਾਂ ਨੂੰ, ਉਹ ਜਿਹੜੇ ਬੰਦਿਆਂ ਨੂੰ ਨਹੀਂ ਦੇਣ ਵਾਲੇ ਉਹਨਾਂ ਨੂੰ ਦਿੱਤੇ, ਜਿਹੜੇ ਗਰੀਬਾਂ ਨੂੰ ਕਿਸੇ ਨੂੰ ਕੁਝ ਨਹੀਂ ਮਿਲਿਆ ਹੈਗਾ। ਜਿਹੜੇ ਗਰੀਬਾਂ ਨੂੰ ਮਿਲਣੇ ਚਾਹੀਦੇ, ਉਹ ਜ- ਜਿਹੜੇ ਛੋਟੇ ਛੋਟੇ ਘਰਾਂ 'ਚ ਬੈਠੇ ਵੀਹ ਵੀਹ ਗੱਜ ਦੇ ਘਰਾਂ 'ਚ।
ਪਾਂਡੇ ਸਾਹਿਬ ਨਾਲ ਹੁਣ ਤੁਸੀਂ ਗੱਲ ਕੀਤੀ, ਪਾਂਡੇ ਸਾਹਿਬ ਕਹਿੰਦੇ ਤੁਸੀਂ ਆਪਣੇ ਮਸਲੇ ਆਪ ਹੀ ਬੈਠ ਕੇ
ਆਹੋ।
ਹਾਂ, ਨਹੀਂ ਨਹੀਂ ਸਰ, ਅਸੀਂ ਆਪਣੀ ਵਾਰਡ ਸਕੂਲ ਦੀ ਕੋਈ ਗੱਲ ਨਹੀਂ ਕਰ ਰਹੇ।
ਹਾਂਜੀ,
ਕੀ ਕਹਿਣਾ ਚਾਹੁੰਦੇ ਪਾਂਡੇ ਸਾਹਿਬ ਤੁਹਾਨੂੰ ਕਹਿ ਕੇ ਚੱਲ ਗਏ ਜੀ?
ਪਾਂਡੇ ਸਾਹਿਬ ਤੇ ਇਹ ਕਹਿੰਦੇ ਵੀ ਬੋਲੋ ਹੀ ਨਾ ਕੁਛ, ਚੁੱਪ ਕਰੋ।
ਸਾਡੇ ਨਾਲ ਬਾਬੂ ਹੰਸਰਾਜ ਵੀ ਹੈ, ਜੋ ਇਹਨਾਂ ਦੀ ਵਾਈਫ ਕੁਲਵੰਤ ਕੌਰ ਕੌਂਸਲਰ ਆ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨਾ ਚਾਹਾਂਗੇ। ਸਰ ਜੀ ਨਮਸਕਾਰ ਜੀ।
ਨਮਸਕਾਰ ਜੀ।
ਸਰ, ਅੱਜ ਪਾਂਡੇ ਸਾਹਿਬ ਤੁਹਾਡੇ ਵਾਰਡ 'ਚ ਆਏ, ਕਿੰਨੇ ਲੱਖ ਦੀ ਗ੍ਰਾਂਟ ਦੇ ਕੇ ਗਏ ਨੇ ਜੀ?
ਸਰ, ਮੈਂ ਸਤਿਕਾਰਯੋਗ ਪਾਂਡੇ ਸਾਹਿਬ ਦਾ ਬਹੁਤ ਹੀ ਧੰਨਵਾਦੀ ਹਾਂ। As a councillor ward number ਸਤਾਸੀ, ਮੇਰੀ ਮਿਸਿਸ ਕੁਲਵੰਤ ਕੌਰ ਜੀ ਇੱਥੋਂ ਕਾਉਂਸਲਰ ਨੇ ਤੇ ਉਹ ਤਕਰੀਬਨ ਕਿਤੇ ਫੰਕਸ਼ਨ ਤੇ ਗਏ ਹੋਏ ਸੀ ਤੇ ਮੈਂ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਇੱਥੇ ਮੌਜੂਦ ਹੋਇਆ ਔਰ ਦਸ ਲੱਖ ਰੁਪਈਆ ਜਿਹੜਾ ਕਿ ਇੱਕ ਗੁਰੂ ਰਵਿਦਾਸ ਧਰਮਸ਼ਾਲਾ ਅਰਜਨ ਨਗਰ 'ਚ ਆ, ਉਹਨੂੰ ਦਿੱਤਾ ਔਰ ਕਾਫੀ ਸਾਰੇ ਫੰਡ ਜਿਹੜੇ ਹੈਗੇ ਆ ਸਾਊਥ ਇੰਡੀਅਨ ਧਰਮਸ਼ਾਲਾ ਜਿਹੜੀ ਕਿ ਬਿੰਦਰਾ ਕਲੋਨੀ 'ਚ ਆ, ਉਹਨਾਂ ਨੂੰ ਵੀ ਦਿੱਤੇ। ਆਸ ਉਮੀਦ ਕਰਦੇ ਹਾਂ ਕਿ ਪੰਜਾਬ ਸਰਕਾਰ ਵੱਲੋਂ, ਕਾਂਗਰਸ ਪਾਰਟੀ ਵੱਲੋਂ ਜਿਹੜੇ ਇੰਨੇ ਵੱਡੇ ਲੈਵਲ ਤੇ ਕਾਰਜ ਕੀਤੇ ਆ ਔਰ ਇਸ ਤਰ੍ਹਾਂ ਜਿਸ ਤਰ੍ਹਾਂ ਸਮਾਜ ਦੀ ਸੇਵਾ ਕਰਦੇ ਆ, ਆਪਣੇ ਪਬਲਿਕ ਦੀ ਸੇਵਾ ਕਰਦੇ ਆ, ਔਰ ਅਸੀਂ ਇਹਨਾਂ ਦੇ ਮਨ ਤਨ ਤੋਂ ਅਸੀਂ ਇਹਨਾਂ ਦੇ ਧੰਨਵਾਦੀ ਹਾਂ ਔਰ ਇਸ ਤਰ੍ਹਾਂ ਹੀ ਪ੍ਰਮਾਤਮਾ ਇਹਨਾਂ ਨੂੰ ਬੁਲੰਦੀਆਂ ਬਖਸ਼ਣ ਔਰ ਇਸ ਤਰ੍ਹਾਂ ਹੀ ਤਰੱਕੀਆਂ ਬਖਸ਼ਣ, ਤਾਂ ਕਿ ਕਿਉਂਕਿ ਇਹ ਸਪੈਸ਼ਲੀ ਜਿਹੜੇ ਗਰੀਬਾਂ ਦੇ ਇਲਾਕੇ ਆ ਉੱਥੇ ਜ਼ਿਆਦਾ ਤਵੱਜੋ ਦਿੰਦੇ ਨੇ, ਜਿਹੜਾ ਕਿ ਗਰੀਬ ਦੀ ਲੋੜ ਨੂੰ ਜਾਂ ਗਰੀਬ ਦੀ ਜਿਹੜੀ ਰਿਕੁਆਇਰਮੈਂਟ ਆ ਉਹਨੂੰ ਤਾਂ ਸਿਰਫ ਉਹੀ ਇਨਸਾਨ ਜਾਣ ਸਕਦਾ ਜਿਹੜਾ ਕਿ ਗਰੀਬੀ ਦੇ ਵਿੱਚ ਦੀ ਵਿਚਰਿਆ ਹੋਵੇ, ਗਰੀਬੀ ਵਿੱਚ ਦੀ ਵਿੱਚੋਂ ਪਲਿਆ ਹੋਵੇ। ਮੈਂ ਇਸੇ ਤਰ੍ਹਾਂ ਉਹਨਾਂ ਦਾ ਧੰਨਵਾਦ ਕਰਦਾ ਕਿ ਇਸ ਤਰ੍ਹਾਂ ਹੀ ਪ੍ਰਮਾਤਮਾ ਨੂੰ ਹੋਰ ਤਰੱਕੀਆਂ ਬਖਸ਼ਣ ਔਰ ਆਉਣ ਵਾਲੇ ਵੀ ਐਮ ਐਲ ਏ ਸੱਤਵੀਂ ਵਾਰ ਵੀ ਉਹੀ ਇੱਥੋਂ ਵਿਧਾਨ ਸਭਾ ਤੋਂ ਐਮ ਐਲ ਏ ਬਣ ਔਰ ਇੱਥੋਂ ਬਣ ਕੇ ਅੱਜ ਇਹਨਾਂ ਨਾਲ ਅਸੀਂ ਇੱਕ ਰਿਕੁਐਸਟ ਕੀਤੀ ਆ ਵੀ ਸੱਤਵੀਂ ਵਾਰ ਜਿੱਤਣ ਤੋਂ ਬਾਅਦ ਜਦੋਂ ਤੁਸੀਂ ਮਿਨਿਸਟਰ ਬਣ ਕੇ ਆਉਣਾ ਤੇ ਇਸ ਸਕੂਲ ਵਿੱਚ ਹੀ, ਚਰਨ ਦੇਵੀ ਸਕੂਲ ਵਿੱਚ ਹੀ ਆਉਣਾ। ਉਹਨਾਂ ਨੇ ਇਸ ਸਾਡੇ ਇਨਵੀਟੇਸ਼ਨ ਨੂੰ ਸਵੀਕਾਰ ਕੀਤਾ, ਉਹਨਾਂ ਦਾ ਧੰਨਵਾਦ ਜੀ।
ਹੰਸਰਾਜ ਜੀ, ਮੈਂ ਇੱਕ ਜਾਂਦੇ ਹੋਏ ਚੀਜ਼ ਦੇਖੀ ਹੈ, ਤੁਹਾਡੇ ਕੁਝ ਆਪਣੇ ਹੀ ਵਰਕਰ ਆਪਸ ਵਿੱਚ ਲੜਨ ਲੱਗ ਪਏ। ਉਹ ਕਹਿਣ ਲੱਗ ਪਏ ਕਿ ਸਾਨੂੰ ਪੱਚੀ ਪੱਚੀ ਹਜ਼ਾਰ ਰੁਪਇਆ ਨਹੀਂ ਦਿੱਤਾ, ਕਿ ਆਮ ਲੋਕਾਂ ਨੂੰ ਪੱਚੀ ਪੱਚੀ ਹਜ਼ਾਰ ਰੁਪਇਆ ਦਿੱਤਾ, ਕਿ ਅਸੀਂ ਇਹਨਾਂ ਲੋਕਾਂ ਲਈ ਖੜ੍ਹੇ ਹਾਂ। ਸਾਡਾ ਕੈਮਰਾ ਵੀ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਤੁਹਾਡੇ ਸਾਹਮਣੇ। ਇਹ ਕੁਝ ਵਰਕਰ ਲੜਨ ਲੱਗ ਪਏ, ਇਹ ਕੀ ਮੁੱਦਾ ਸੀ ਜਿਹੜੇ ਆਪਸ ਵਿੱਚ ਲੜਨ ਲੱਗ ਪਏ ਜੀ?
ਉਹ ਸਰ ਜਿਹੜਾ ਨਾ ਇੱਕ ਪੰਜਾਬ ਇਨਫਰਾਸਟ੍ਰਕਚਰ ਡਿਵੈਲਪਮੈਂਟ ਪ੍ਰੋਗਰਾਮ ਦੇ ਤਹਿਤ ਪੰਜਾਬ ਸਰਕਾਰ ਨੇ ਜਿਹੜੇ ਵੀ ਜਿਹਨਾਂ ਲੋਕਾਂ ਦੇ ਪਬਲਿਕ ਦੇ ਜਿਹੜੇ ਗਾਡਰ ਵਾਲੇ ਸੀ ਜਾਂ ਟੋਇਲਟ ਟੁੱਟੇ ਸੀਗੇ।
ਨਹੀਂ ਨਹੀਂ, ਮੇਰਾ ਸਵਾਲ ਹੈ ਨਹੀਂ, ਮੇਰਾ ਸਵਾਲ ਆਇਆ ਕਿ ਕੁਝ ਵਰਕਰ ਹੁਣ ਆਪਸ ਵਿੱਚ ਲੜਨ ਲੱਗ ਪਏ ਕਿ ਅਸੀਂ ਇੰਨੇ ਇੰਨੇ ਸਾਲਾਂ ਤੋਂ ਰਹੇ ਹਾਂ, ਕਿ ਅੱਜ ਨਵੇਂ ਜਿਹੜੇ ਵਰਕਰ ਆਏ ਨੇ ਉਹਨਾਂ ਨੂੰ ਫੰਡ ਸਾਰਾ ਕੁਝ ਦੇ ਦਿੱਤਾ, ਸਾਨੂੰ ਕਿਉਂ ਨਹੀਂ ਦਿੱਤਾ? ਮੇਰਾ ਕੁਐਸਚਨ ਇਸ ਮੁੱਦੇ ਤੇ ਆ।
ਮੈਂ ਉੱਥੇ ਹੀ ਆ ਰਿਹਾ ਜੀ। ਜੋ ਵੀ ਇਹ ਜਿਹੜੇ ਫੰਡ ਸੀਗੇ ਸਰਕਾਰ ਵੱਲੋਂ ਜਿਹੜੇ ਸੀਗੇ ਉਹ ਪੰਦਰਾਂ ਹਜ਼ਾਰ ਰੁਪਏ ਤੋਂ ਦਸ ਹਜ਼ਾਰ ਰੁਪਏ ਤੋਂ ਲੈ ਕੇ ਪੱਚੀ ਹਜ਼ਾਰ ਤੱਕ ਸੀਗੇ, ਕਿਉਂਕਿ ਜਦੋਂ ਨੰਬਰ ਆਫ ਐਪਲੀਕੇਸ਼ਨ ਜ਼ਿਆਦਾ ਹੁੰਦੀਆਂ ਉਹਦੇ ਵਿੱਚ ਪਤਾ ਤੁਹਾਨੂੰ ਜਿੰਨਾ ਫੰਡਸ ਆਉਂਦੇ ਆ ਵਾਰਡ ਨੂੰ ਉਹਦੇ ਵੰਡ ਕੇ ਦਿੱਤੇ ਜਾਂਦੇ ਆ।
ਇਹਨਾਂ ਦੀਆਂ ਵੀ ਜਿਹੜੀਆਂ ਐਪਲੀਕੇਸ਼ਨ ਹੈਗੀਆਂ, ਇਹ ਅੱਗੇ ਆਲਰੇਡੀ ਪੰਡਿਤ ਸਾਹਿਬ ਦੇ ਕੋਲ ਹੈਗਾ। ਇਹਨਾਂ ਨੂੰ ਵੀ ਵੈਰੀ ਸ਼ਾਰਟਲੀ ਜਿਹੜਾ ਇਹਨਾਂ ਦੇ ਵੀ ਚੈੱਕ ਬਣ ਕੇ ਆ ਰਹੇ ਨੇ, ਉਹ ਇਹਨਾਂ ਨੂੰ ਵੀ ਦਿੱਤੇ ਜਾਣਗੇ।
ਵਰਕਰਾਂ ਦੇ ਵਿੱਚ ਵਜ- ਹਜੇ ਵੀ ਬੜਾ ਜੋਸ਼ ਹੈ, ਦੇਖੋ ਬਾਹਰ ਖੜੇ ਨੇ।
ਫਰਕ ਇਸ ਕਰਕੇ ਜੋਸ਼ ਆ ਵੀ ਇਹ ਇਨ- ਇਹਨਾਂ ਦੀ ਜਿਹੜੀ ਹੈਗੀ ਆ ਆਪਣੀ ਐਪਲੀਕੇਸ਼ਨ ਉੱਥੇ ਪਹੁੰਚ ਚੁੱਕੀਆਂ, ਇਹਨਾਂ ਦੇ ਚੈੱਕ ਬਣ ਕੇ ਵੈਰੀ ਸ਼ਾਰਟਲੀ ਇਹਨਾਂ ਨੂੰ ਦਿੱਤੇ ਜਾਣਗੇ। ਬਾਕੀ ਇਸ ਤਰ੍ਹਾਂ ਆ, ਜੇ ਪਬਲਿਕ ਜਿਹੜੀ ਹੈਗੀ ਆ, ਅਮ, ਵੀ ਪਹਿਲਾਂ ਮੈਨੂੰ ਪਹਿਲਾਂ ਵਾਲੀ ਗੱਲ ਹੁੰਦੀ ਆ, ਐਸੀ ਕੋਈ ਗੱਲ ਨਹੀਂ। ਜਿਹੜਾ ਇਹਨਾਂ ਦਾ ਜੋ ਵੀ ਅਮ, ਸਰਕਾਰ ਵੱਲੋਂ ਵਿੱਤੀ ਸਹਾਇਤਾ, ਉਹ ਇਹਨਾਂ ਦੀ ਬਿਲਕੁਲ ਦਿੱਤੀ ਜਾਏਗੀ।
ਜਿੱਦਾਂ ਹੀ ਕੋਈ ਸਤਾਸੀ ਨੰਬਰ ਵਾਰਡ ਦੇ ਵਰਕਰ ਕੁਛ ਆਏ, ਉਹਨਾਂ ਵਿੱਚ ਰੋਸ਼ ਪਾਉਣ ਨੂੰ ਦੇਖਿਆ ਗਿਆ, ਉਹਨਾਂ ਦੀ ਕਾਫੀ ਬਹਿਸ ਬਸਾਈ ਹੋਈ ਐਮਐਲਏ ਨੂੰ ਲੈ ਕੇ, ਕੁਝ ਗ੍ਰਾਂਟਾਂ ਨੂੰ ਲੈ ਕੇ। ਅਸੀਂ ਉਹਨਾਂ ਨਾਲ ਗੱਲ ਵੀ ਕਰਾਂਗੇ। ਇੱਦਾਂ ਦੀ ਕੀ ਗੱਲ ਹੋਈ ਕਿ ਤੁਹਾਨੂੰ ਆਪਣਾ ਰੋਸ਼ ਪ੍ਰਦਰਸ਼ਨ ਪ੍ਰਦਰਸ਼ਨ ਕਰਨਾ ਪਿਆ ਪਾਂਡੇ ਸਾਹਿਬ ਜੀ ਦੇ ਅੱਗੇ?
ਉਹ ਦੇਖੋ ਜੀ, ਇੰਨੇ ਸਾਲ ਹੋ ਗਏ ਸਾਨੂੰ ਵਰਕਰ ਪਾਰਟੀ ਦੀ ਵਰਕਿੰਗ ਕਰਦੇ, ਜਦੋਂ ਕੋਈ ਵਰਕਰ ਦੀ ਕਦਰ ਹੀ ਨਹੀਂ ਕੋਈ ਪਾਉਂਦਾ। ਜ਼ਮੀਨ ਤੋਂ ਹੀ ਚੱਲ ਕੇ ਪਾਰਟੀ ਕਾਮਯਾਬ ਹੁੰਦੀ ਹੈ, ਨਾ ਕਿ ਉੱਤੋਂ ਉਤਰ ਕੇ ਨਹੀਂ ਹੁੰਦੀ। ਅਮੀਰਾਂ ਤੋਂ ਨਹੀਂ, ਗਰੀਬਾਂ ਤੋਂ ਹੀ ਹੁੰਦੀ। ਜਿਹੜੇ ਗਲੀ ਮੁਹੱਲਿਆਂ 'ਚ ਜਦੋਂ ਚ- ਸਾਰਾ ਕੁਝ ਪ੍ਰਚਾਰ ਜਾਂ ਕੋਈ ਦੁ- ਦੁਨੀਆ ਦੇਖਦੀ ਹੈ, ਉਹ ਗਲੀ ਗ- ਜਿੱਦਾਂ ਕਹਿੰਦੇ ਸੜਕ ਤੋਂ ਜਿਹੜਾ ਚੱਲ ਕੇ ਕੋਈ ਹੁੰਦਾ, ਉਹ ਦੇਖਿਆ ਜਾਂਦਾ ਹੈ। ਇਹ ਨਹੀਂ ਵੀ ਹੁਣ ਲੈ ਕੇ ਉੱਤੋਂ ਆ ਗਏ। ਹੁਣ ਇਹਨਾਂ ਨਾਲ ਕੰਮ ਕਰਦੇ ਰਹੋ, ਕ- ਕੰਮ ਕਰਨ ਦੇ ਬਾਵਜੂਦ ਵੀ ਇਹ ਲੋਕ ਸਾਡੀ ਕੋਈ ਕਦਰ ਨਹੀਂ ਕਰਦੇ।
ਤੁਹਾਡੀ ਕਿਸ ਕਾ ਦੀ ਕਦਰ ਨਹੀਂ ਪਾਈ, ਕਿਹੜੇ ਮੁੱਦੇ ਤੇ ਕਦਰ ਨਹੀਂ ਪਾਈ ਗਈ, ਜਿਹੜਾ ਤੁਸੀਂ ਐਡਾ ਰੋਸ਼ ਕੀਤਾ ਉਹਨਾਂ ਦੇ ਸਾਹਮਣੇ ਆਕੜੇ ਤੇ ਤੁਸੀਂ ਉਹਨਾਂ ਨੇ ਕਿਹਾ ਕੋਈ ਨਾ ਅਸੀਂ ਬੈਠ ਕੇ ਗੱਲ ਕਰਾਂਗੇ।
ਦੇਖੋ ਜੀ,
ਅਸੀਂ ਆਪਣੀ ਔਨ ਲਾਈਵ ਰਿਕਾਰਡਿੰਗ ਵੀ ਕੀਤੀ, ਸਾਡੀ ਰਿਕਾਰਡਿੰਗ ਵੀ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਗਈ।
ਇਸ ਤਰ੍ਹਾਂ ਜੀ, ਇੱਕ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਇਸ ਟਾਈਮ ਸਾਡੇ ਵਾਰਡ ਦਾ ਪ੍ਰਧਾਨ ਬਣਾਇਆ ਸਤਰੂਘਨ ਕੁਮਾਰ ਜੀ, ਉਹ ਅਸੀਂ ਦਫ਼ਤਰ ਖੋਲ੍ਹਿਆ ਸੀ ਵਾਰਡ ਦਾ, ਉਹਦੇ ਵਿੱਚ ਇਹ ਸਾਰਾ ਸਮਾਨ ਅਸੀਂ ਲਾਇਆ ਸੀ। ਇਹ ਬੰਦਾ ਨਾਲ ਦੁਕਾਨ ਤੇ ਉਹ ਦਫ਼ਤਰ ਤੇ ਖਾਲੀ ਕਰਕੇ ਪੱਚੀ ਲੱਖ ਰੁਪਏ ਲੈ ਕੇ ਉੱਥੇ ਚਲਾ ਗਿਆ। ਸਾਡੀ ਪਾਰਟੀ ਦੇ ਕਿਸੇ ਐਮਐਲਏ ਨੇ, ਕਿਸੇ ਲੀਡਰ ਨੇ ਉਹਨੂੰ ਇਹ ਨਹੀਂ ਪੁੱਛਿਆ ਵੀ ਤੂੰ ਇੱਕ ਸਾਡਾ ਰਾਸ਼ਟਰੀ ਪਾਰਟੀ ਦਾ ਦਫ਼ਤਰ ਤੂੰ ਇਸ ਤਰ੍ਹਾਂ ਪੈਸੇ ਲੈ ਕੇ ਚਲਾ ਗਿਆ, ਤੂੰ ਗਲਤ ਕੀਤਾ ਆ। ਇਹਨਾਂ ਨੇ ਕਿਸੇ ਨੇ ਨਹੀਂ ਪੁੱਛਿਆ। ਮੈਂ ਉਹੀ ਗੱਲ ਉਹਨਾਂ ਤੋਂ ਦੁਹਰਾਈ ਸੀ। ਫਿਰ ਪਾਂਡੇ ਸਾਹਿਬ ਇੱਦਾਂ ਨਾ ਬੋਲੋ, ਇੱਦਾਂ ਨਾ ਬੋਲੇ, ਹੋਰ ਕੀ ਬੋਲੀਏ? ਅਸੀਂ ਸੱਚੀ ਸੁੱਚੀ ਵਰਕਰੀ ਕੀਤੀ ਹੈ, ਇਹਨਾਂ ਵਾਂਗੂ ਅਸੀਂ ਕਿਤੇ ਪਾਰਟੀ ਦੇ ਨਾਮ ਤੇ ਪੈਸੇ ਲੈ ਕੇ ਨਹੀਂ ਉੱਠੇ।
ਮਤਲਬ ਕਿ ਸ਼ਤਰੂ ਜੀ ਜੋ ਜੀ ਪ੍ਰਧਾਨ ਸੀ, ਉਹਨਾਂ ਨੂੰ ਪੱਚੀ ਲੱਖ ਰੁਪਏ ਦਾ ਚੈੱਕ ਦੇ ਦਿੱਤਾ ਗਿਆ, ਤੁਹਾਨੂੰ ਪੁੱਛਿਆ ਗਿਆ ਨਹੀਂ। ਤੁਸੀਂ ਪਾਰਟੀ ਦੇ
ਨਹੀਂ, ਇਹਨਾਂ ਨੇ ਨਹੀਂ ਦਿੱਤਾ। ਉਹ ਮਕਾਨ ਜਿਹਦਾ ਮਕਾਨ ਮਾਲਕ ਸੀ ਨਾ, ਉਹਦਾ ਮਕਾਨ ਖਾਲੀ ਕਰਨ ਦੇ ਦੁਕਾਨਾਂ ਦੋਨੀ ਤੇ ਉਹਦੇ ਲਈ ਪੱਚੀ ਲੱਖ ਲੈ ਕੇ ਗਿਆ ਆ। ਤੇ ਹੁਣ ਦੂਸਰੇ ਦੂਸਰੇ ਨੰਬਰ ਵਾਲੀ ਗੱਲ ਹੈ ਜਿਹੜੀ, ਹੁਣ ਜਿਹੜੇ ਸਾਡੇ ਗਰੀਬਾਂ ਵਾਸਤੇ ਵੀਹ ਵੀਹ ਹਜ਼ਾਰ ਰੁਪਏ ਦੇ ਚੈੱਕ ਗੌਰਮੈਂਟ ਨੇ ਕਹੇ ਹੈ, ਹੁਣ ਜਿਹੜੇ ਗਰੀਬ ਜਿਹੜੇ ਵੀਹ ਗੱਜ ਰਹਿੰਦੇ ਉਹ ਉਹ ਗਰੀਬ ਨਹੀਂ ਹੈਗੇ, ਤੇ ਜਿਹੜੇ ਦੋ ਸੌ ਦੋ ਸੌ ਗੱਜ ਦੀ ਕੋਠੇ ਬੈਠੇ ਉਹਨਾਂ ਨੂੰ ਚੈੱਕ ਮਿਲੇ, ਉਹ ਉਹ ਗਰੀਬ ਨੇ।
ਤੁਹਾਡਾ ਕਹਿਣ ਦਾ ਮਤਲਬ ਕਿ ਐਮਐਲਏ ਰਕੇਸ਼ ਪਾਂਡੇ ਨੇ ਤੁਹਾਡੀ ਕਦਰ ਨਹੀਂ ਪਾਈ। ਤੁਸੀਂ ਬੜੇ ਪੁਰਾਣੇ ਵਰਕਰ ਹੋ, ਕਿ ਤੁਹਾਨੂੰ ਪੁੱਛਿਆ ਤੱਕ ਨਹੀਂ ਗਿਆ।
ਨਹੀਂ ਭਾਈ, ਵਰਕਰ ਜੀ ਸਾਨੂੰ ਬੱਤਰ ਸਾਨੂੰ ਬੱਤਰ ਤੋਂ ਵਰਕਰੀ ਕਰਦੇ ਆ ਰਹੇ ਜੀ। ਅਸੀਂ ਤਾਂ ਇਹਨਾਂ ਦੇ ਪਿਤਾ ਜੀ ਨਾਲ ਵੀ ਤਿੰਨ- ਦੋ ਤਿੰਨ ਇਲੈਕਸ਼ਨ ਉਹਨਾਂ ਨਾਲ ਵੀ ਲਾਏ ਆ, ਸੱਤਵਾਂ ਸੱਤ ਇਲੈਕਸ਼ਨ ਇਹਦੇ ਵੀ ਲੰਘੇ, ਅੱਠਵਾਂ ਅੱਠਵੇਂ ਵਾਰੀ ਹੁਣ ਖੜ ਰਿਹਾ ਦੁਬਾਰਾ ਫਿਰ।
ਜਦੋਂ ਪਾਂਡੇ ਸਾਹਿਬ ਨੇ ਨਾਲ ਤੁਹਾਡੀ ਬਹਿਸ ਹੋਈ, ਤੁਹਾਨੂੰ ਕੀ ਆਸ਼ਵਾਸਨ ਦੇ ਕੇ ਗਏ?
ਉਹ ਤਾਂ ਇਹ ਕਹਿੰਦੇ ਚੁੱਪ ਕਰੋ, ਚੁੱਪ ਕਰੋ ਬਸ, ਹੋਰ ਉਹਨਾਂ ਨੇ ਕੀ ਆਸ਼ਵਾਸਨ ਦੇਣਾ ਆ।
ਅਸੀਂ ਆਮ ਜਨਤਾ ਨਾਲ ਵੀ ਗੱਲ ਕੀਤੀ, ਉਹਨਾਂ ਨੇ ਵੀ ਆਪਣੇ ਦੁੱਖ ਦੱਸੇ ਕਿ ਪਾਂਡੇ ਸਾਹਿਬ ਜੀ ਅਸੀਂ ਵੀਹ ਵੀਹ ਸਾਲ, ਪੱਚੀ ਪੱਚੀ ਸਾਲ ਤੋਂ ਉਹਨਾਂ ਨਾਲ ਕੰਮ ਕੀਤਾ, ਪਰ ਉਹਨਾਂ ਨੇ ਸਾਡੀ ਕਦਰ ਨਹੀਂ ਪਾਈ।